ਪੰਜਾਬ ਨੂੰ ਗਲਤ ਬੋਲ ਕਹਿੰਦਾ, ਵੀਡੀਓ ਬਣਾਈ ਹੋਰ ਥੋੜਾ ਮੈਂ ਕੁਛ ਕਰਤਾ।
ਲਓ ਬਈ, ਜਾਮ ਰੋਡ ਬਲਾਕ ਦੀਆਂ ਦੂਰ ਤੋਂ ਤਸਵੀਰਾਂ ਦਿਖਾ ਰਹੇ ਨੇ। ਇੱਕ ਇਹ ਸਾਡੇ ਯੋਧੇ, ਇਹ ਬੰਦਾ ਕੁੱਟ ਕੇ ਆਏ। ਬੈਠ ਤਾਂ ਸਹੀ ਥੋੜਾ ਜਿਹਾ। ਕੀ ਕਹਿੰਦਾ ਸੀ ਉਹ ਭਈਆ?
ਕਹਿੰਦਾ ਵੀਡੀਓ ਹੀ ਬਣਾਈ ਆ, ਗਾਲਾਂ ਹੀ ਉਹ ਫੇਰ ਬਣਾ ਕੇ ਕੱਢੂਗੇ।
ਅੱਛਾ।
ਚਪੇੜਾਂ ਮਾਰੇ ਫੇਰ ਅੰਕਲ ਉਹਦੇ, ਫਿਰ ਹੁਣ ਦੇਖਦਾ ਹੀ ਨਹੀਂ ਨੇੜੇ ਤੇੜੇ।
ਲਓ ਜੀ, ਇਹ ਕਹਿੰਦਾ ਭਈਏ ਅਜਾ ਵੀ ਕਹਿ ਰਹੇ ਸੀ ਵੀ ਫੇਰ ਦੁਬਾਰਾ ਬਣਾ ਕੇ ਵੀਡੀਓ ਪਾਵਾਂਗੇ ਅਸੀਂ। ਕਹਿੰਦਾ ਅਸੀਂ ਕੁੱਟਤਾ ਭਈਆ ਜਾ ਕੇ ਪ੍ਰੇਮ ਨਗਰ, ਸਾਡੇ ਛੋਟੇ ਯੋਧੇ ਬਾਈ। ਪੁਲਿਸ ਅਧਿਕਾਰੀ ਖੜੇ ਨੇ ਸਮਝਾਉਣ ਦੀ ਕੋਸ਼ਿਸ਼, ਪਰ ਕਿਹੜਾ ਸਮਝੇ, ਖਾਲਸੇ ਦੀ ਇੱਜ਼ਤ ਦਾ ਸਵਾਲ ਹੈ। ਪੱਗਾਂ ਨੂੰ ਪੈਣ ਲੱਗ ਗਏ। ਇੱਧਰ ਚੜੇ ਹੋਏ ਨੇ, ਉਹ ਦੇਖੋ ਕੋਠਿਆਂ ਤੇ ਚੜ ਗਏ ਪ੍ਰੇਮ ਨਗਰ ਵਾਲੇ, ਇੰਨੇ ਡਰਦੇ ਨੇ ਹੁਣ।
ਪੰਜਾਬ ਆ
ਪੰਜਾਬ ਹੈ, ਤੂੰ ਏਦਾਂ ਕਾਹਦੇ ਕਰਦਾ? ਅਰੇ ਦੇਖ ਲੈ, ਮੇਰਾ ਪੁੱਤਰ ਕਹਿੰਦਾ ਪੰਜਾਬ ਹੈ ਇਹ, ਚੀਕਾਂ ਕਢਵਾ ਦਾਂਗੇ। ਹੈਂ। ਲਓ ਵੀ ਸਾਡੇ ਤਾਂ ਮੁੰਡੇ ਸ਼ੇਰ ਹੈ, ਚੀਕਾਂ ਕਢਵਾ ਦਾਂਗੇ ਕਹਿੰਦੇ। ਸਥਿਤੀ ਤਣਾਅਪੂਰਵਕ ਹੈ, ਨਵਾਂ ਸ਼ਹਿਰ ਤੱਕ ਜਾਮ ਲੱਗ ਚੁੱਕਿਆ ਏ।
ਅੰਕਲ, ਇਹ ਅੰਕਲ ਇਹ ਉਹਦੇ ਵਾਰਸ ਆ ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ।
ਚੁੱਪ। ਲੈ ਗੁਰੂ ਗੋਬਿੰਦ ਸਿੰਘ। ਲਓ ਜੀ, ਮੁੰਡਾ ਕਹਿੰਦਾ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੈ। ਤੇ ਉਧਰ ਸਥਿਤੀ ਕਲੀਅਰ ਹੋ ਰਹੀ ਹੈ, ਕਹਿੰਦੇ ਤਿੰਨ ਬੰਦੇ ਫੜੇ ਨੇ।
ਮੇਨ ਨਹੀਂ ਫੜ ਹੋਏ, ਇੱਕ ਦੂਜਾ ਉਹ ਸ਼ਿਵ ਸ਼ਿਵ ਨਹੀਂ ਫੜ ਹੋਇਆ ਸ਼ਿਵਾ।
ਅੱਛਾ,
ਹਾਂ, ਉਹ ਭੱਜਿਆ ਪਿਆ।
ਇਹਨਾਂ ਦੀ ਇੰਟਰਵਿਊ ਲਓ ਬਾਈ ਜੀ। ਭਈਆ ਕੁੱਟ ਕੇ ਆਏ ਆ ਇਹ, ਕਹਿੰਦੇ ਸਾਲਾ ਸਰਦਾਰਾਂ ਦੇ ਖਿਲਾਫ ਬੋਲਦਾ ਨਾ, ਕੁੱਟਤਾ ਕਹਿੰਦੇ ਅਸੀਂ। ਲਓ ਜੀ, ਤਿੰਨ ਬੰਦੇ ਅਰੈਸਟ ਹੋ ਗਏ ਨੇ, ਦੋ ਦੇ ਮਾਂ-ਬਾਪ ਚੁੱਕ ਲਿਆਂਦੇ ਨੇ ਪੁਲਿਸ ਨੇ।
ਕਿਹੜੇ
ਖੁੱਲ ਗਿਆ ਮੇਰਾ ਖਿਆਲ, ਧਰਨਾ ਖੁੱਲਣ ਦੀ ਸਥਿਤੀ ਹੈ। ਐਸਐਸਪੀ ਸਾਹਿਬ ਖੁਦ ਆਏ ਨੇ। ਉਹ ਗਿੱਲ ਉੱਪਰ ਖੜਾ ਹੋ ਜਾ ਉੱਚਾ।
ਹਾਂ, ਉਹ ਆ, ਉਹ ਚੱਲ ਜਾ। ਅੱਛਾ।
ਇੱਕ ਘੰਟੇ ਦਾ ਸਮਾਂ ਪ੍ਰਸ਼ਾਸਨ ਮੰਗ ਰਿਹਾ ਕਿ ਸਾਰਿਆਂ ਨੂੰ ਚੁੱਕ ਲਿਆਵਾਂਗੇ, ਤੇ ਕਹਿੰਦੇ ਅਸੀਂ ਨਹੀਂ ਕਰਨਾ ਹੈਗਾ। ਇਹ ਬਾਈ ਜੀ ਇੱਧਰ ਵੀ ਜਦੋਂ ਤੱਕ ਸਾਰੇ ਅਰੈਸਟ ਨਹੀਂ ਹੁੰਦੇ।
ਅੰਕਲ ਚੱਕਣਾ ਹੁੰਦਾ।
ਬਿਲਕੁਲ ਨਹੀਂ ਆ।
ਤਿੰਨ ਅਰੈਸਟ ਕੀਤੇ ਨੇ, ਦੋ ਦੇ ਮਾਂ-ਬਾਪ ਚੁੱਕ ਕੇ ਲਿਆਂਦੇ ਨੇ ਤੇ ਧਰਨਾ ਇਸ ਗੱਲ ਤੇ ਅੜੇ ਹੋਏ ਨੇ ਧਰਨਾਕਾਰੀ ਸਾਡੇ ਵੀਰ ਪੰਜਾਬੀ ਕਿ ਸਾਰਿਆਂ ਨੂੰ ਅਰੈਸਟ ਕਰੋ। ਨਵਾਂ ਸ਼ਹਿਰ ਤੱਕ ਲੱਗਿਆ ਹੋਇਆ ਜਾਮ। ਸਾਡੇ ਯੋਧੇ ਦੇਖਤਾ ਬਾਈ ਕਹਿੰਦਾ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਕੀ ਹੋਇਆ ਜੇ ਕੇਸ ਨਹੀਂ ਸਿਰ ਤੇ, ਕੋਈ ਗੱਲ ਨਹੀਂ,
ਕੋਈ ਨਾ ਕੇਸ ਵੀ ਰੱਖ ਲਾਂਗੇ, ਕੋਈ ਨਹੀਂ ਕੇਸ ਵੀ ਰੱਖ ਲਾਂਗੇ।
ਕੇਸ ਵੀ ਰੱਖ ਲਾਂਗੇ ਪੁੱਤਰ ਕਹਿੰਦਾ। ਲਓ ਜੀ, ਛੋਟੇ ਯੋਧੇ ਨੇ ਸਾਡੇ। ਕਮੈਂਟ ਵੀ ਕਰੀ ਚਲੋ ਤੇ ਵਾਚ ਵੀ ਕਰੀ ਚਲੋ, ਹੌਸਲਾ ਵਧਾਈ ਚਲੋ ਵੀਰਾਂ ਦਾ। ਅਸੀਂ ਹੁਣ ਉੱਚੀ ਜਗ੍ਹਾ ਤੇ ਬੈਠ ਗਏ ਹਾਂ ਗੱਡੀ ਦੇ ਬਾਈਆਂ ਦੀ ਤੇ।
ਨਾਮ ਕਿਆ ਬੱਬੀ ਲਾਈਵ ਦਾ? ਚੈਨਲ ਨਾਂ ਕੀ ਆ?
ਮੇਰਾ ਇੱਕ ਤਾਂ ਪ੍ਰਾਈਮ ਉਹਦੇ ਆ, ਹੁਣ ਮੈਂ ਹਰਵਿੰਦਰ ਵਾਲੀ ਤੇ ਚਲਾਇਆ ਹੋਇਆ, ਮੈਂ ਦਿੰਦਾ ਤੁਹਾਨੂੰ। ਸੁਣੋ
ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਪਹਿਲਾਂ ਤਾਂ ਧੰਨਵਾਦ ਆ ਜਿਹੜੇ ਤੁਸੀਂ ਕੌਮ ਲਈ ਖੜ ਗਏ, ਪੰਜਾਬ ਲਈ ਖੜ ਗਏ, ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਹੈ। ਪੁਲਿਸ ਨੇ ਅਸੀਂ ਬਲਾਚੌਰ ਥਾਣੇ ਚੋਂ ਆਏ ਆ ਜਿੰਨੇ ਮੁੰਡੇ ਵੀਡੀਓ ਚ ਤਿੰਨ ਮੁੰਡੇ ਵੀਡੀਓ ਵਾਲੇ ਫੜ ਲਏ, ਦੋ ਫਰਾਰ ਆ, ਉਹਨਾਂ ਦੇ ਮਾਪੇ ਫੜ ਲਏ, ਉੱਥੇ ਫੜੇ ਹੋਏ ਆ।
ਜੀ, ਲਓ ਜੀ, ਸਰਪੰਚ ਵੀ ਚੱਕ ਲਿਆਂਦਾ ਕਹਿੰਦੇ।
ਜਾਮ ਦੇਖੋ ਅੰਕਲ ਪਿੱਛੇ ਦਾ
ਜਾਮ ਨਵੇਂ ਸ਼ਹਿਰ ਤੱਕ ਹੈ, ਦੇਖੋ ਜੀ ਦੂਰ ਤੋਂ ਤਸਵੀਰਾਂ।
ਰੈਨ ਮਾਰੀ।
ਭੈਣ ਗੱਡੀ ਨਾ ਸਟਾਰਟ ਹੋ ਜਾਵੇ ਕਿਤੇ।
ਨਹੀਂ ਨਹੀਂ ਅੰਕਲ, ਉਹ ਬੰਦਾ ਅਸੀਂ ਉਹ ਕਹਿ ਕੇ ਖੜਾਈ।
ਲਓ ਜੀ, ਇੱਕ ਘੰਟੇ ਦਾ ਸਮਾਂ ਮੰਗਿਆ ਇਹਨਾਂ ਨੇ ਕਿ ਬਾਕੀਆਂ ਨੂੰ ਦੋ ਨੂੰ ਵੀ ਚੁੱਕ ਲਿਆਵਾਂਗੇ।
ਅੰਕਲ ਮੜਿਆ ਉਹ ਦਿਖਾ ਦੇ,
ਖਾਲਸੇ ਦੇ ਅੱਗੇ ਕੋਈ ਨਹੀਂ ਖੜਦਾ ਬਈ। ਉਹ ਚੜ ਗਏ ਨੇ, ਆ ਜਾਓ ਥੱਲੇ। ਉਹ ਕੋਠਿਆਂ ਤੇ ਚੜੇ ਹੋਏ ਨੇ, ਉਹ ਦੇਖੋ ਦਿਖਾ ਰਹੇ ਤਸਵੀਰਾਂ ਤੁਹਾਨੂੰ। ਕੋਠਿਆਂ ਤੇ ਚੜ ਗਏ ਆ ਜਾਂ ਗਾਲਾਂ ਕੱਢਣ ਵਾਲੇ ਚੜ ਗਏ ਜੀ ਕੋਠਿਆਂ ਤੇ। ਉਹ ਸਾਹਮਣੇ ਤਸਵੀਰਾਂ ਕੋਠਿਆਂ ਤੇ ਚੜ ਗਏ ਵਿਚਾਰੇ ਸਰਦਾਰਾਂ ਤੋਂ ਡਰਦੇ, ਮੱਛੀ ਚੌਲ ਖਾਂਦੇ।
ਮੱਛੀ ਚੌਲ ਖਾਣ ਵਾਲੇ ਆ ਜੀ ਯਾਰ। ਐਡਾ
ਦੋ ਲੜਕਿਆਂ ਦੇ ਮਾਂ-ਬਾਪ ਚੁੱਕ ਲਿਆਂਦੇ ਨੇ, ਸਰਪੰਚ ਸਾਹਿਬ ਚੁੱਕ ਲਏ ਨੇ। ਸਾਹਿਬ ਕਾਹਦਾ ਸਾਲਾ ਸਾ ਭਈਆ ਸਾਲਾ।
ਸਾਲਾ ਭਈਆ
ਹਾਂ, ਤੇ ਤਿੰਨ
ਸਾਹਿਬ, ਸਾਹਿਬ ਤਾਂ ਬੰਦੇ ਪੰਜਾਬੀਆਂ ਤੇ ਵਰਤਿਆ ਜਾਂਦਾ ਸਾਹਿਬ ਸਾਲਾ।
ਐ ਸਾਹਿਬ ਤਾਂ ਪੰਜਾਬੀਆਂ ਲਈ ਵਰਤਿਆ ਜਾਂਦਾ, ਸਾਲਾ ਭਈਆ
ਕਵਾ ਕਬਾੜ ਚੱਕਦਾ ਸਾਲਾ
ਕੁਆੜ ਚੱਕਦਾ ਸਰਪੰਚ।
ਕਬਾੜੀਆ।
ਓਏ ਆ ਦੇਖੋ ਇੱਧਰ ਫੌਜੀ ਵੀਰਾਂ ਦਾ ਟੈਂਕਰ ਚੱਕ ਕੇ ਹੀ ਲੰਘਾਤਾ। ਇਹ ਵਿਚਾਰੇ ਫਲੱਡ ਵਾਲੇ ਨੇ, ਮੈਨੂੰ ਲੱਗਦੀ ਫਲੱਡ ਵਿੱਚ ਡਿਊਟੀ ਆ। ਹਾਂ ਤੇ ਲੈ ਖਾਲਸਾ, ਏ ਖਾਲਸਾ ਜੀ।
ਉਹ ਹੈਲੋ ਹੈਲੋ ਹੈਲੋ,
ਚੱਲਦੇ। ਉਹ ਬਣ ਗਈ ਸਹਿਮਤੀ, ਸਹਿਮਤੀ ਬਣ ਗਈ।
ਹੈਲੋ,
ਲਿਖਤੀ ਲੈ ਲਓ ਸਾਡੇ ਤੋਂ। ਬੰਦੇ ਚੱਕ ਲਏ ਤਿੰਨ, ਤਿੰਨ ਬੰਦੇ ਚੱਕ ਲਏ। ਇੱਕ ਨਾ ਸਰਪੰਚ ਆ ਜਿਹੜਾ ਸਰਪੰਚ ਕਹਿੰਦਾ ਮੇਰਾ ਬਾਪ ਹੈ ਸਰਪੰਚ, ਇੱਕੋ ਸਰਪੰਚ ਚੱਕ ਲਿਆ।
ਆਹ ਦੇਖ, ਚੈੱਕ ਕਰ।
ਬਾਕੀ ਪ੍ਰਸ਼ਾਸਨ ਕਹਿ ਰਿਹਾ ਸਾਨੂੰ ਘੰਟੇ ਦਾ ਟਾਈਮ ਦੇ ਦਿਓ, ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਕਿਤੇ ਨਾ ਜਾਇਓ।
ਲਓ ਜੀ, ਪ੍ਰਸ਼ਾਸਨ ਇੱਕ ਘੰਟੇ ਦਾ ਸਮਾਂ ਮੰਗ ਰਿਹਾ। ਤਿੰਨ ਦੋਸ਼ੀ ਚੁੱਕ ਲਏ ਨੇ ਤੇ ਸਰਪੰਚ ਕਹਿੰਦੇ ਕਬਾੜ ਦਾ ਕੰਮ ਕਰਦਾ, ਉਹ ਵੀ ਚੱਕ ਲਿਆਂਦਾ।
ਜਿਨ੍ਹਾਂ ਦਾ ਦੋ ਦਿਨ ਇੱਕ ਦਿਨ ਚ ਨਹੀਂ ਕੋ ਹੋਇਆ, ਉਹ ਕੀ ਘੰਟੇ ਚ ਕੀ ਕਰ ਲੈਣਗੇ?
ਲਓ ਜੀ, ਕਹਿੰਦਾ ਜਿਹੜਾ ਦੋ ਦਿਨ ਚ ਨਹੀਂ ਪੁਲਿਸ ਕੁਛ ਕਰ ਸਕੀ, ਇੱਕ ਘੰਟੇ ਚ ਕਿਆ ਕਰ ਲੂਗੀ? ਤੇ ਉਹ ਸਮਾਂ ਮੰਗ ਰਹੇ ਨੇ, ਸਹਿਮਤੀ ਬਣਦੀ ਨਜ਼ਰ ਆ ਰਹੀ ਹੈ, ਦੇਖਦੇ ਹਾਂ, ਕਿਉਂਕਿ ਜਾਮ ਨਵਾਂ ਸ਼ਹਿਰ ਤੱਕ ਲੱਗ ਚੁੱਕਿਆ ਹੈ। ਕਰੋ ਫੋਲੋ ਕਰਦੇ ਰਹੋ ਵੀਰੋ। ਉਹ ਬਾਈ ਸਟਾਰਟ ਨਾ ਕਰਦੀ ਕਿਤੇ, ਲੱਗਿਆ ਕੁਛ ਕਰਨ, ਉਹਨੂੰ ਮਾੜਾ ਜਿਹਾ ਸੁਚੇਤ ਕਰ, ਇਹ ਕਰੂਗਾ ਕੁਛ। ਉਹ ਰੁਕ ਜਾ ਬਾਈ ਦਸ ਮਿੰਟ, ਬਾਈ ਸਾਨੂੰ ਵੀ ਧਰਨਾ ਲਾਉਣਾ ਪੈਣਾ ਅਫਸਰੋ। ਆ ਗੱਡੀ ਸਟਾਰਟ ਕਰ ਲਈ ਥੱਲੇ। ਇੱਥੇ ਠੀਕ ਹੈ, ਤੇਰੇ ਸਰੋਪਾ ਪਵਾਵਾਂ। ਤੇ ਅਜੇ ਤੱਕ ਨਹੀਂ ਖੋਲਿਆ ਗਿਆ ਜਾਮ। ਲਾਈਵ ਹੋਇਆ, ਸੁਣੋ ਸੁਣੋ, ਦੇਖਦੇ ਹਾਂ ਕੀ। ਹੈਲੋ, ਉਹ ਹੌਲੀ ਤੇਜੀ ਉੱਚੀ ਬੋਲਣੀ। ਥੋੜੇ ਇੱਕ ਸਾਈਡ ਕਰੇ ਨੇ, ਇੱਕ ਘੰਟੇ ਦਾ ਸਮਾਂ ਲਿਆ ਪ੍ਰਸ਼ਾਸਨ ਨੇ, ਇਧਰਲੀ ਸਾਈਡ ਕਰ ਦਿੱਤੇ ਨੇ। ਇੱਕ ਘੰਟੇ 'ਚ ਜੇ ਗ੍ਰਿਫਤਾਰੀ ਨਹੀਂ ਹੁੰਦੀ ਤੇ ਫਿਰ ਇਹ ਰੋਡ ਨੂੰ ਜਾਮ ਕਰ ਦਿੱਤਾ ਜਾਏਗਾ। ਇੱਕ ਘੰਟੇ ਲਈ ਮੁਲਤਵੀ ਕੀਤਾ ਇਹ। ਮੈਂ ਨਾ ਗਿਰ ਜਾਵਾਂ। ਇੱਕ ਘੰਟੇ ਲਈ ਪ੍ਰਸ਼ਾਸਨ ਨੇ ਟਾਈਮ ਲਿਆ ਹੈ। ਤਿੰਨ ਅਰੈਸਟ ਕੀਤੇ ਨੇ, ਸਰਪੰਚ ਵੀ ਚੁੱਕ ਲਿਆਂਦਾ, ਉਹਨਾਂ ਦੇ ਮਾਂ-ਬਾਪ ਚੁੱਕ ਲਿਆਂਦੇ, ਪੁਲਿਸ ਅਫਸਰ
ਚੱਲੇ।
ਕੋਈ ਨਹੀਂ ਕੋਈ। ਉਹ ਮੈਂ ਉਤਰਦਾ ਯਾਰ, ਖੜ ਜਾ, ਮੈਂ ਬੁੜਾ ਬੰਦਾ। ਆ ਫੜਿਓ, ਬਸ ਮੈਂ ਬੰਦ ਕਰ।